ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਸਰ।
ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਵੀਰੇ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਛੀਨੀਵਾਲ ਕਲਾਂ ਹੈਗਾ, ਵੱਡਾ ਛੀਨੀਵਾਲ ਜ਼ਿਲ੍ਹਾ ਆਪਣਾ ਵੀਰੇ ਬਰਨਾਲਾ ਗਾ।
ਜੀ।
ਕਨੈਕਟ ਨੰਬਰ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਇੱਕ ਤਿੰਨ ਨੌਂ ਚੌਂ ਚਾਰ, ਬਾਹਠ ਅੱਠ ਸੌ ਸੱਤ ਇੱਕ ਤਿੰਨ ਨੌਂ ਚੌਂ ਚਾਰ। ਇਸੇ ਨੰਬਰ ਤੇ WhatsApp ਚੱਲਦਾ, ਕੋਈ ਵੀ ਵੀਰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਲੋਕੇਸ਼ਨ ਆਟੋਮੈਟਿਕ ਚਲੀ ਜਾਊ, ਟੱਚ ਕਰੇ ਤੋਂ ਖੁੱਲ ਜਾਊ, ਤੁਹਾਨੂੰ ਸਿੱਧਾ ਫਾਰਮ ਤੇ ਲੈ ਕੇ ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀ।
ਕਿੰਨੀਆਂ ਗਾਵਾਂ ਕਿੰਨੀ ਤਰੀਕ ਨੂੰ ਵੇਚਣੀਆਂ?
ਵੀਰੇ, ਗਾਈਆਂ ਤਾਂ ਬਹੁਤ ਜ਼ਿਆਦਾ ਖੜੀਆਂ ਗੀਆਂ, ਪਰ ਪਚਵੰਜਾ ਗਾਵਾਂ ਵੀਰੇ ਆਪਾਂ ਗਰਾਊਂਡ ਦੇ ਵਿੱਚ ਲਾਵਾਂਗੇ ਤੇ ਤਿੰਨ ਤਰੀਕ ਨੂੰ ਵੀਰੇ ਸੇਲ ਕਰਾਂਗੇ। ਤਿੰਨ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਬਣਦਾਗਾ।
ਜੀ।
ਤਿੰਨ ਤਰੀਕ ਦਿਨ ਬੁੱਧਵਾਰ ਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਅੱਠ ਵਜੇ ਵੀਰੇ ਇਹਨਾਂ ਦੇ ਸੌਦੇ ਚਲਾ ਦਿਆਂਗੇ ਪਰੀਆਂ ਦੇ।
ਅੱਛਾ, ਬੰਦਾ ਆ ਜੇ ਪਚਵੰਜਾ ਗਾਵਾਂ ਪਹਿਲਾਂ ਗਿਣ ਲੈ, ਫਿਰ ਖਰੀਦਦਾਰੀ ਕਰ ਲੈ।
ਵੀਰੇ, ਪਹਿਲਾਂ ਪਚਵੰਜਾ ਗਿਣੇ, ਉਹ ਵੀ ਸਵੇਰ ਅੱਠ ਵਜੇ।
ਜੀ।
ਫੇਰ ਉਦੋਂ ਬਾਅਦ ਚੋਂ ਵੀਰੇ ਸੌਦਾ ਲਾਵੇ। ਕੋਈ ਇਹ ਨਾ ਵੀਰ ਸੋਚੇ ਮੈਂ ਬਾਰਾਂ ਵਜੇ ਜਾ ਕੇ ਗਊ ਲੈ ਲੂੰਗਾ, ਕਿਉਂਕਿ ਵੀਰੇ ਆਪਣਾ ਪੁਰਾਣਾ ਕੰਮ ਹੋਣ ਦੇ ਨਾਤੇ ਬੜੇ ਮਾਣ ਨਾਲ, ਬੜੇ ਵਿਸ਼ਵਾਸ ਨਾਲ ਵੀਰੇ ਗੱਲ ਕਹਿ ਸਕਦੇ ਆ ਬਾਈ ਜੀ, ਦਸ ਵਜੇ ਤੱਕ ਤਾਂ ਕਦੇ ਹੀ ਸਾਡਾ ਟਾਈਮ ਜਾਂਦਾ ਹੈਗਾ।
ਜੀ। ਜੀ।
ਦਸ ਤੋਂ ਪਹਿਲਾਂ ਪ੍ਰਮਾਤਮਾ ਦੀ ਮਿਹਰ ਹੋ ਜਾਂਦੀ ਹੈ।
ਅੱਛਾ, ਜੀ।
ਹਾਂਜੀ।
ਸੋ ਵੀਰੋ, ਕਾਫੀ ਗਾਵਾਂ ਹਾਜ਼ਰਾ, ਵੀਡੀਓ ਦੇਖ।